ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਸਾਹਮਣੇ। ਗੁਰਦਾਸਪੁਰ RTO ਦੇ ਦਫ਼ਤਰ ਦੇ ਵਿੱਚ ਅਚਨਚੇਤ ਚੈਕਿੰਗ ਹੋਈ ਹੈ। ਸਾਡਾ ਚੈਨਲ ਇਸ ਦੀ ਪੁਸ਼ਟੀ ਨਹੀਂ ਕਰਦਾ ਕਿ ਚੈਕਿੰਗ ਕਿਸ ਵੱਲੋਂ ਕੀਤੀ ਗਈ ਹੈ, ਪਰ RTO ਦਫ਼ਤਰ ਦੇ ਬਾਹਰ ਕੁਝ ਲੋਕ ਖੜੇ ਸਨ ਜੋ ਆਪਣੀ RC ਜਾਂ ਲਾਇਸੈਂਸ ਦਾ ਕੰਮ ਕਰਵਾਉਣ ਵਾਸਤੇ RTO ਦਫ਼ਤਰ ਗਏ ਸਨ। ਉਹਨਾਂ ਦਾ ਕਹਿਣਾ ਹੈ ਕਿ 3 ਘੰਟੇ ਤੋਂ ਸਮਾਂ ਉੱਪਰ ਹੋ ਗਿਆ, ਅਸੀਂ ਬਾਹਰ ਖੜੇ ਹਾਂ ਅਤੇ ਅੰਦਰ ਚੈਕਿੰਗ ਹੋ ਰਹੀ ਹੈ ਅਤੇ ਅਸੀਂ ਖੱਜਲ ਖੁਆਰ ਹੋ ਰਹੇ ਹਾਂ।
ਅਜੇਪਾਲ ਸਿੰਘ।
ਕਿੱਥੋਂ ਆਏ ਜੀ?
ਮੈਂ ਲੋਕਲ ਹੀ ਇੱਥੋਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ ਇੱਥੇ 3 ਘੰਟੇ ਤੋਂ ਉੱਪਰ ਹੋ ਗਿਆ ਖੜਿਆਂ, ਕੋਈ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਬਸ ਕਹੀ ਜਾਂਦੇ 15 ਮਿੰਟ, 20 ਮਿੰਟ, ਚੈਕਿੰਗ ਹੋ ਰਹੀ ਹੈ, ਚੈਕਿੰਗ ਹੋ ਰਹੀ, 15-20 ਮਿੰਟ ਬਸ। ਦੱਸ ਹੀ ਨਹੀਂ ਰਹੇ ਕੁਝ ਵੀ, ਸੈਟੀਸਫਾਈ ਜਵਾਬ ਕੋਈ ਦੇ ਨਹੀਂ ਨਾ ਰਹੇ ਕਿਸੇ ਨੂੰ, ਹੈਨਾ। ਇੱਥੇ ਬਜ਼ੁਰਗ ਵੀ ਆਏ ਹੋਏ, ਉਹਨਾਂ ਨੂੰ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਕੁਝ ਲੇਡੀਜ਼ ਸੀ ਪਹਿਲਾਂ, ਉਹ ਵੀ ਘੰਟਾ 2 ਘੰਟੇ ਖਰਾਬ ਹੋ ਗਏ, ਹੁਣ ਵਿਚਾਰੀਆਂ ਚਲ ਗਈਆਂ ਨੇ। ਉਹਨਾਂ ਬਹੁਤ ਤਰਲੇ ਲਏ ਆ ਕਿ ਸਾਨੂੰ ਜਾਣ ਦਿਓ, ਪੁੱਛਣ ਦਿਓ ਕੀ ਕੰਮ ਆ, ਕਹਿੰਦੇ ਜਾਣ ਹੀ ਨਹੀਂ ਦੇਣਾ ਅੰਦਰ, ਪੱਤਰਕਾਰਾਂ ਨੂੰ ਵੀ ਨਹੀਂ ਜਾਣ ਦੇਣਾ। ਮੇਰੀ RC ਦਾ ਕੰਮ ਸੀ। ਹਾਂ।
ਸਿੰਘ ਨਾਮ ਜੀ ਮੇਰਾ, ਡੇਰਾ ਬਾਬਾ ਨਾਨਕ ਤੋਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ 3 ਘੰਟੇ ਤੋਂ ਸਰ ਉੱਪਰ ਹੋ ਗਏ ਜੇ, ਤੇ ਲਾਇਸੈਂਸ ਦਾ ਮੇਰਾ ਕੰਮ ਹੀ ਰੀਨਿਊ ਨੇ ਦਿੱਤਾ ਸੀ, ਤੇ ਕੋਈ ਜਵਾਬ ਨਹੀਂ ਦੇਣ ਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਦੇ ਮੁਲਾਜ਼ਮ ਵੀ ਅੰਦਰੋਂ ਆਏ ਸੀ, ਉਹ ਵੀ ਕਹਿੰਦੇ ਖੜ ਜਾਓ, ਛਾਵੇਂ ਚੱਲ ਜਾਓ। ਇੱਥੇ ਵੇਖੋ ਛਾਂ ਹੈਗੀ ਕਿਤੇ, ਕਿੱਥੇ ਚੱਲ ਜਾਈਏ? ਲੇਡੀਜ਼ ਹੁਣ ਇੱਥੇ ਖਲੋਤੀ ਸੀ, ਇਹਨਾਂ ਭਾਜੀ ਨਾਲ ਲੜ ਲੜ ਕੇ ਲੇਡੀਜ਼ ਨੂੰ ਅੰਦਰ ਲੰਘਾਇਆ ਵੀ ਸਾਨੂੰ ਨਹੀਂ ਜਾਣ ਦੇਣਾ, ਤੁਹਾਨੂੰ ਜਾਣ ਦਿਓ, ਤੇ ਕੋਈ ਜਵਾਬ ਨਹੀਂ ਦੇਣ ਦੇ ਜੀ।
ਇੱਥੇ ਤੇ ਪਹਿਲਾਂ ਵੀ ਜਿਹੜਾ ਵਾ ਲਾਈਨਾਂ ਦੇ ਵਿੱਚ ਲੱਗ ਕੇ ਕੰਮ ਕਰਾਉਣਾ।
ਪਹਿਲਾਂ ਵੀ ਲਾਈਨਾਂ 'ਚ ਲੱਗਦਾ, ਤੁਹਾਨੂੰ ਪਤਾ ਹੀ ਆ, ਸਾਰਾ ਰਿਸ਼ਵਤ ਦਾ ਕੰਮ ਆ। ਦੋ ਵਾਰੀ ਚਾਹ ਚਲ ਗਈ ਜੀ ਅੰਦਰ, ਸਮੋਸੇ ਸਮਾਸੇ ਵੀ ਚਲ ਗਏ ਜੇ। ਤੁਹਾਨੂੰ ਪਤਾ ਕਿਹੜੀ ਰੇਟ ਚੱਲਣ ਡਈ, ਸਾਰੇ ਸਿਆਣੇ ਜੇ। ਤੇ ਕੋਈ ਗੱਲਬਾਤ ਨਹੀਂ, ਬਸ ਪਰੇਸ਼ਾਨ ਕਰਨ ਡੇ ਸਾਨੂੰ। ਬਾਕੀ ਇਹ ਭਾਜੀ ਨੂੰ ਦੱਸ ਸਕਦੇ ਤੁਹਾਨੂੰ, ਇਹਨਾਂ ਗੇੜਾ ਉਹ ਜੰਦਰਾ ਫੜਿਆ, ਵੇਖੋ ਜੀ, ਇੱਧਰ ਤਾਲਿਬਾਨ ਚ ਆਏ ਹੋਏ ਨੇ ਅਸੀਂ, ਸਾਡੇ ਕੋਲ ਹਥਿਆਰ ਹੈ, ਅੰਦਰ ਨਾ ਵੜ ਜਾਈਏ। ਉਹ ਜੰਦਰੇ ਨੂੰ ਵੇਖੋ ਹੱਥ ਪਾਇਆ ਮਾੜਾ ਜਿਹਾ, ਉਹ ਵੇਖਿਓ ਭਾਜੀ ਮਾੜਾ ਜਿਹਾ ਇੱਧਰ ਮਾਰਿਓ।